ਹਾਂਜੀ, ਸਤਿ ਸ੍ਰੀ ਅਕਾਲ ਜੀ। ਦੇਖੋ, ਅੱਜ ਸੰਡੇ ਆ, Sunday Special ਮੈਂ ਪਿਓਰ ਕਾਟਨ ਦਾ ਸੂਟ ਲੈ ਕੇ ਆਇਆ। ਇਹ ਅੱਗੇ ਸੂਟ ਆਉਣੇ ਨਹੀਂ ਹੈਗੇ, ਲਾਸਟ ਸੂਟ ਨੇ, ਸਿੰਗਲ ਸਿੰਗਲ ਸੂਟ ਆ। ਬਹੁਤ ਘੱਟ ਭਾਅ ਸੂਟ ਦੇ ਰਿਹਾ। ਜਿਹਨੂੰ ਵੀ ਸੂਟ ਦੀ ਲੋੜ ਆ ਨਾ, ਬਸ ਸਕਰੀਨਸ਼ਾਟ ਲੈ ਕੇ ਮੈਨੂੰ ਭੇਜ ਦਿਓ। ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਆ ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਆਰਟੀਕਲ ਦੇਖੋ। ਇਹ ਇੱਕ ਇੱਕ ਦੋ ਦੋ ਸੂਟ ਬਚਦੇ ਨੇ, ਅੱਗੇ ਇਹ ਮਾਲ ਆਉਣਾ ਨਹੀਂ ਹੈਗਾ। ਆ ਲਓ ਜੀ, ਨਾਲ ਬਾਟਮ ਮਿਲੂਗੀ ਜੀ ਤੁਹਾਨੂੰ ਪਿਓਰ ਕਾਟਨ ਦੀ ਉਹ ਬਾਟਮ, ਤੇ ਨਾਲ ਦੁਪੱਟਾ ਮਿਲੂਗਾ ਜੀ ਪਿਓਰ ਕਾਟਨ ਦਾ ਹੀ, ਪੂਰਾ ਲੰਬਾ ਚੌੜਾ ਮਿਲੂਗਾ ਜੀ ਦੁਪੱਟਾ। ਦੁਪੱਟਾ ਦੇਖੋ ਕਿੱਡਾ ਸੋਹਣਾ ਦੁਪੱਟਾ, ਨੈਕ ਦੇ ਉੱਪਰ ਨਾਲ ਕਢਾਈ ਆ। ਵਿਰਾ- Virasat Brand ਦੇ ਸੂਟ ਨੇ, ਕੋਈ ਦੂਜੀ ਬ੍ਰਾਂਡ ਦੇ ਸੂਟ ਨਹੀਂ ਦਊਂਗਾ, ਸਾਰੇ Virasat Brand ਦੇ ਹੀ ਦਊਂਗਾ ਜੀ। ਆ ਲਓ ਜੀ, ਸਿੰਗਲ ਸਿੰਗਲ ਸੂਟ ਨੇ ਜੀ, ਸਾਢੇ ਚਾਰ ਸੌ ਰੁਪਏ ਜੀ, Courier Free. ਆ ਲਓ, ਚਾਰ ਸੌ ਪੰਜਾਹ ਰੁਪਏ ਚ Courier Free ਜੀ। ਅੱਗੇ ਪੰਜ ਸੌ ਦਾ ਇੱਕ ਸੀ ਜੀ, ਨੌ ਸੌ ਦੇ ਦੋ ਸੀ, ਹੁਣ ਸਿੰਗਲ ਸੂਟ ਵੀ ਤੁਹਾਨੂੰ ਸਾਢੇ ਚਾਰ ਸੌ ਦਾ ਹੀ ਮਿਲੂਗਾ ਜੀ, ਕੋਰੀਅਰ ਦਾ ਕੋਈ ਪੈਸਾ ਨਹੀਂ। ਆ ਲਓ ਜੀ, ਬਾਟਮ ਨੈਕ ਦੇ ਉੱਪਰ ਕਢਾਈ ਹੈ ਜੀ, ਮਸਟਰਡ ਕਲਰ ਦਾ ਪੀਸ ਹੈ ਔਰ ਨਾਲ ਦੁਪੱਟਾ ਮਿਲੂਗਾ ਜੀ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਸਕਿਪ ਨਾ ਕਰਿਓ। ਜਿਹੜੇ ਨਵੇਂ ਕਸਟਮਰ ਮੇਰੀ ਵੀਡੀਓ ਦੇਖ ਰਹੇ ਨਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦੁਪੱਟਾ ਚੈੱਕ ਕਰੋ, ਪੂਰਾ ਲੰਬਾ ਚੌੜਾ ਦੁਪੱਟਾ ਹੋਊਗਾ, ਤਰਤਾਲੀ ਚੁਤਾਲੀ ਇੰਚ ਸ਼ਰਟ ਦੀ ਲੈਂਥ ਰਹੂਗੀ, ਢਾਈ ਮੀਟਰ ਬਾਟਮ ਰਹੂਗੀ, ਪੂਰਾ ਲੰਬਾ ਚੌੜਾ ਦੁਪੱਟਾ ਮਿਲੂਗਾ ਜੀ। ਆ ਲਓ ਜੀ, ਯੈਲੋ ਕਲਰ ਆ ਗਿਆ ਜੀ, ਵੀ ਨੈਕ। ਇਹ ਸਾਰੇ ਸਿੰਗਲ ਸਿੰਗਲ ਪੀਸ ਨੇ, ਅੱਗੇ ਦੋ ਦੋ ਪੀਸ ਵੀ ਨੇ, ਤਿੰਨ ਤਿੰਨ ਵੀ ਨੇ। ਆ ਦੇਖੋ, ਪੀਸ ਚੈੱਕ ਕਰੋ, ਬ੍ਰਾਂਡ ਨਾਲ ਚੈੱਕ ਕਰੀ ਜਾਈਓ, Virasat Brand ਦੇ ਪੀਸ ਨੇ। ਆ ਲਓ ਜੀ, ਬਾਟਮ ਪ੍ਰਿੰਟਡ ਬਾਟਮ ਹੈ ਜੀ, ਸਾਢੇ ਚਾਰ ਸੌ ਰੁਪਏ ਦਾ ਸੂਟ ਜੀ, ਕੋਰੀਅਰ ਦਾ ਕੋਈ ਪੈਸਾ ਨਹੀਂ ਜੀ। ਤੁਸੀਂ ਕੈਲਕੂਲੇਸ਼ਨ ਕਰਕੇ ਰੱਖ ਲਿਓ, ਜੇ ਕੋਈ ਘੱਟ ਭਾਅ 'ਚ ਵੇਚਦੇ ਵੀ ਆ, ਕੋਰੀਅਰ ਲਾ ਕੇ ਤੁਹਾਨੂੰ ਇਸ ਤੋਂ ਮਹਿੰਗਾ ਹੀ ਸੂਟ ਪਊਗਾ, ਸਸਤਾ ਨਹੀਂ ਪਊਗਾ ਜੀ। ਆ ਲਓ, ਚੈੱਕ ਕਰੋ ਜਰਾ, ਖੂਬਸੂਰਤ ਪੀਸ, ਮੇਰੇ ਤੋਂ ਸਸਤਾ ਕੋਈ ਨਹੀਂ ਦੇ ਸਕਦਾ, ਨਾ ਕੋਈ ਦਊਗਾ। ਖੂਬਸੂਰਤ ਪੀਸ ਨੇ ਜੀ, ਪੀਸ ਚੈੱਕ ਕਰਦੇ ਜਾਓ ਨਾਲ ਨਾਲ, ਜਿਹੜੇ ਵੀ ਸੂਟ ਪਸੰਦ ਆ ਸਕਰੀਨਸ਼ਾਟ ਲੈਂਦੇ ਜਾਓ ਜੀ। ਨੈਕ ਦੇ ਉੱਪਰ ਕਢਾਈ ਹੈ ਜੀ, ਪ੍ਰਿੰਟਡ ਬਾਟਮ ਹੈ ਤੇ ਨਾਲ ਇਹ ਪ੍ਰਿੰਟਡ ਮਿਲੂਗਾ ਜੀ ਦੁਪੱਟਾ। ਖੂਬਸੂਰਤ ਪੀਸ ਨੇ, ਜਿਹੜਾ ਵੀ ਸੂਟ ਪਸੰਦ ਆ ਬਸ ਜਲਦੀ, ਲੇਟ ਨਹੀਂ ਕਰਨਾ। ਪੀਸ ਚੈੱਕ ਕਰੋ, ਦੁਪੱਟਾ ਪੂਰਾ ਲੰਬਾ ਚੌੜਾ ਦੁਪੱਟਾ ਜੀ। ਨੈਕ ਲਾਈਨ ਦੇਖੋ ਕਿੱਡਾ ਸ਼ਾਨਦਾਰ ਬਣਿਆ ਹੋਇਆ, ਬੇਬੀ ਪਿੰਕ ਸ਼ੇਡ ਹੈ ਜੀ। ਪੀਸ ਚੈੱਕ ਕਰੋ ਜਰਾ, ਨਾਲ ਹੈਂਡ ਦਾ ਕੰਮ ਕੀਤਾ ਹੋਇਆ। ਬ੍ਰਾਂਡ ਚੈੱਕ ਕਰ ਲਿਓ, ਟੈਗ ਮੈਂ ਕਿਸੇ ਦਾ ਨਹੀਂ ਲਾਉਂਦਾ ਜੀ, ਮੈਂ ਇਸੇ ਤਰ੍ਹਾਂ ਹੀ ਜਿੱਦਾਂ ਆਉਂਦਾ ਮੈਂ ਉਸੇ ਤਰ੍ਹਾਂ ਹੀ ਵੇਚਦਾ ਆ। ਝੂਠ ਬੋਲ ਕੇ ਕਦੇ ਚੀਜ਼ ਦਿੱਤੀ ਨਹੀਂ, ਨਾ ਮੈਂ ਦੇਣੀ ਆ। ਆ ਲਓ ਜੀ ਦੁਪੱਟਾ, ਪਲੇਨ ਬਾਟਮ ਹੈ ਜੀ ਇਹਦੇ ਨਾਲ, ਦੁਪੱਟਾ ਪੂਰਾ ਲੰਬਾ ਚੌੜਾ ਦੁਪੱਟਾ, ਖੂਬਸੂਰਤ ਪੀਸ ਹੈ ਜੀ, ਸਿਰਫ ਚਾਰ ਸੌ ਪੰਜਾਹ ਰੁਪਏ ਜੀ। ਕੋਰੀਅਰ ਦਾ ਜਿੱਥੇ ਮਰਜ਼ੀ ਆਲ ਓਵਰ ਇੰਡੀਆ, ਚਾਹੇ ਪਿੰਡ ਹੋਵੇ ਚਾਹੇ ਸ਼ਹਿਰ ਹੋਵੇ, ਸਾਢੇ ਚਾਰ ਸੌ ਸੂਟ ਤੁਹਾਡੇ ਘਰੇ ਪਹੁੰਚੂਗਾ ਜੀ। ਪੀਸ ਚੈੱਕ ਕਰੋ, ਨੈਕ ਦੇ ਉੱਪਰ ਕਢਾਈ ਹੈ ਜੀ, ਖੂਬਸੂਰਤ ਪੀਸ ਹੈ, ਪ੍ਰਿੰਟਡ ਮਿਲੂਗੀ ਜੀ ਬਾਟਮ। ਬਾਟਮ ਵੀ ਬਹੁਤ ਸ਼ਾਨਦਾਰ ਬਾਟਮ ਹੈ ਜੀ। ਆਹ ਲਓ ਬਾਟਮ ਦੇਖੋ, ਮਲਟੀ ਸ਼ੇਡ ਸਟ੍ਰਾਈਪਸ ਬਣੀ ਹੋਈ ਆ ਬਾਟਮ ਦੇ ਵਿੱਚ ਤੇ ਨਾਲ ਮਿਲੂਗਾ ਜੀ ਦੁਪੱਟਾ ਵੀ ਖੂਬਸੂਰਤ ਦੁਪੱਟਾ, ਸਿਰਫ ਸਾਢੇ ਚਾਰ ਸੌ ਰੁਪਏ ਜੀ। ਆ ਲਓ ਦੁਪੱਟਾ ਚੈੱਕ ਕਰੋ ਜਰਾ ਇਹਦਾ, ਖੂਬਸੂਰਤ ਦੁਪੱਟਾ। ਦੁਪੱਟੇ ਵੀ ਬਹੁਤ ਵਧੀਆ ਲੰਬੇ ਚੌੜੇ ਦੁਪੱਟੇ ਹੋਣਗੇ, ਕੋਈ ਛੋਟਾ ਦੁਪੱਟਾ ਨਹੀਂ ਹੋਊਗਾ ਜੀ। ਆ ਲਓ ਜੀ, ਸਟ੍ਰਾਈਪਸ ਵਾਲਾ ਡਿਜ਼ਾਈਨ ਆ ਗਿਆ, ਨੈਕ ਦੇ ਉੱਪਰ ਕਢਾਈ ਕੀਤੀ ਹੋਈ ਆ।
ਨੋਟ ਦਾ ਕੰਮ ਕੀਤਾ ਹੋਇਆ, ਖੂਬਸੂਰਤ ਸੂਟ ਜੀ। ਬਾਟਮ ਮਿਲੂਗੀ ਜੀ ਪ੍ਰਿੰਟਡ ਤੇ ਨਾਲ ਹੀ ਮਿਲੂਗਾ ਜੀ ਦੁਪੱਟਾ ਕਾਟਨ ਦਾ। ਇਹ ਲਾਸਟ ਸੂਟ ਨੇ ਜੀ, ਹੁਣ ਅੱਗੇ ਸੂਟ ਇਹ ਆਉਣੇ ਨਹੀਂ ਹੈਗੇ। ਜਿਹਨੂੰ ਜਿਹਨੂੰ ਵੀ ਲੋੜ ਆ ਨਾ, ਫਟਾਫਟ ਸਕਰੀਨਸ਼ਾਟ ਲੈ ਕੇ ਭੇਜ ਦਿਓ। ਕਸਟਮਰ ਦੀ ਮੈਨੂੰ ਬਹੁਤ ਡਿਮਾਂਡ ਆਈ ਆ, ਭਈਆ ਉਹੀ ਸੂਟ ਲੈ ਕੇ ਆਓ ਜਿਹੜਾ ਪੰਜ ਸੌ ਦਾ ਇੱਕ ਤੇ ਦੋ ਸੂਟ ਨੌਂ ਸੌ ਦੇ। ਹੁਣ ਕੱਲਾ ਸੂਟ ਵੀ ਤੁਹਾਨੂੰ ਸਾਢੇ ਚਾਰ ਸੌ ਦਾ ਮਿਲੂਗਾ ਜੀ। ਆ ਲਓ ਪੀਸ ਚੈੱਕ ਕਰੋ, ਬਲੈਕ ਤੇ ਵਾਈਟ, ਸਾਰੇ ਫਰੰਟ ਦੇ ਉੱਪਰ ਨੋਟ ਵਰਕ ਦਾ ਕੰਮ ਕੀਤਾ ਹੋਇਆ ਤੇ ਨਾਲ ਬਾਟਮ ਮਿਲੂਗੀ ਜੀ ਪ੍ਰਿੰਟਡ ਬਾਟਮ ਤੇ ਨਾਲ ਬਲੈਕ ਤੇ ਵਾਈਟ ਹੀ ਮਿਲੂਗਾ ਜੀ ਦੁਪੱਟਾ। ਦੁਪੱਟਾ ਵੀ ਬਹੁਤ ਸੋਹਣਾ ਦੁਪੱਟਾ, ਚੈੱਕ ਕਰੋ ਦੁਪੱਟਾ। ਆ ਮਸਟਰਡ ਕਲਰ ਜੀ, ਕਿਆ ਬਾਤ ਹੈ। ਇਹ ਸਾਰੇ ਸਿੰਗਲ ਸਿੰਗਲ ਪੀਸ ਨੇ ਜੀ। ਵੀ ਚੈੱਕ ਕਰੋ, ਪਾਕਿਸਤਾਨੀ ਸਟਾਈਲ ਹੈ ਜੀ। ਮਸਟਰਡ ਕਲਰ ਦਾ ਪੀਸ ਹੈ, ਕਰੀਮ ਦੇ ਨਾਲ ਮਸਟਰਡ ਦੀ ਨਾਲ ਸਾਰਾ ਸਰੋਸਕੀ ਦਾ ਕੰਮ ਕੀਤਾ ਹੈ। ਪੂਰੀ ਫਰੰਟ ਦੇ ਉੱਪਰ ਪੈਨਲ ਬਣਿਆ ਹੋਇਆ। ਤੇ ਆ ਲਓ ਜੀ ਦੁਪੱਟਾ, ਖੂਬਸੂਰਤ ਦੁਪੱਟਾ। ਬਸ ਜਲਦੀ ਸਕਰੀਨਸ਼ਾਟ ਭੇਜ ਦਿਓ, ਕਿਤੇ ਇਹ ਨਾ ਹੋਵੇ ਤੁਸੀਂ ਸੋਚਦੇ ਹੋ ਤਾਂ ਦੂਜੇ ਕੋਈ ਸੂਟ ਲੈ ਕੇ ਚਲੇ ਜਾਵੇ। ਆ ਲਓ, ਉਹ ਥੋੜੇ ਜਿਹੇ ਪੀਸ ਨੇ, ਜ਼ਿਆਦਾ ਪੀਸ ਨਹੀਂ ਹੈਗੇ। ਸਾਢੇ ਚਾਰ ਸੌ ਰੁਪਏ ਜੀ, Courier Free, ਕੋਈ ਐਕਸਟਰਾ ਚਾਰਜੇਸ ਨਹੀਂ। ਆ ਲਓ ਜੀ, ਨੈਕਲਾਈਨ ਦੇਖੋ, ਚੈੱਕ ਕਰੋ, ਬਹੁਤ ਸੋਹਣਾ ਨੈਕਲਾਈਨ ਬਣਿਆ ਹੋਇਆ, ਹੈਂਡ ਦਾ ਕੰਮ ਕੀਤਾ ਹੋਇਆ। ਆ ਲਓ ਜੀ ਬਾਟਮ ਤੇ ਨਾਲ ਮਿਲੂਗਾ ਜੀ ਦੁਪੱਟਾ, ਖੂਬਸੂਰਤ ਪੀਸ ਜੀ। ਦੁਪੱਟਾ ਦੇਖੋ ਕਿੱਡਾ ਲੰਬਾ ਚੌੜਾ ਦੁਪੱਟਾ ਆ। ਕੱਲਾ ਦੁਪੱਟਾ ਹੀ ਲੈਣਾ ਹੋਵੇ ਤਾਂ ਦੋ ਸੌ ਰੁਪਏ ਦਾ ਦੁਪੱਟਾ ਮਿਲੂਗਾ ਤੁਹਾਨੂੰ। ਆ ਲਓ, ਪੂਰੀ ਲੈਂਥ ਦਾ ਦੁਪੱਟਾ, ਕੋਈ ਛੋਟਾ ਦੁਪੱਟਾ ਨਹੀਂ। ਬਸ ਜਲਦੀ ਜਲਦੀ, ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਕਲਰ ਦੇਖੋ ਜੀ, ਯੈਲੋ ਕਲਰ ਆ ਗਿਆ, ਵੀ ਨੈਕ ਬਣਿਆ ਹੋਇਆ, ਖੂਬਸੂਰਤ ਪੀਸ ਹੈ। ਆ ਲਓ ਜੀ ਬਾਟਮ, ਆ ਲਓ ਨਾਲ ਆ ਗਿਆ ਜੀ ਦੁਪੱਟਾ, ਖੂਬਸੂਰਤ ਦੁਪੱਟਾ ਜੀ, ਸਿਰਫ ਚਾਰ ਸੌ ਪੰਜਾਹ ਰੁਪਏ ਜੀ, ਕਿਆ ਬਾਤ ਹੈ। ਆ ਲਓ ਜੀ, ਇੱਕ ਹੋਰ ਆ ਗਿਆ ਜੀ ਵੀ ਨੈਕ ਵਾਲਾ। ਸਾਰੇ ਸਿੰਗਲ ਸਿੰਗਲ ਸੂਟ ਨੇ ਜੀ। ਵੀ ਨੈਕ ਚੈੱਕ ਕਰੋ ਜਰਾ, ਕਿਆ ਬਾਤ ਹੈ। ਪੀਸ ਦੇਖੋ ਕਿੱਡਾ ਸ਼ਾਨਦਾਰ ਨੈਕ ਬਣਿਆ ਹੋਇਆ ਜੀ, ਖੂਬਸੂਰਤ ਪੀਸ। ਇਹਦੇ ਨਾਲ ਕਰੀਮ ਕਲਰ ਦੀ ਪਲੇਨ ਮਿਲੂਗੀ ਜੀ ਬਾਟਮ। ਪ੍ਰਿੰਟਿੰਗ ਬਹੁਤ ਸ਼ਾਨਦਾਰ ਆ। ਬ੍ਰਾਂਡ ਉਹੀ ਤੁਹਾਨੂੰ ਪਤਾ ਹੀ ਹੈ, ਮੈਂ ਸਾਰੇ ਵਿਰਾਸਤ ਦੇ ਹੀ ਵੇਚਦਾ, ਦੂਜਾ ਕੋਈ ਵੇਚਿਆ ਨਹੀਂ, ਨਾ ਮੈਂ ਵੇਚਣਾ ਆ। ਆ ਲਓ ਦੁਪੱਟਾ, ਖੂਬਸੂਰਤ ਦੁਪੱਟਾ ਜੀ, ਪੂਰਾ ਲੰਬਾ ਚੌੜਾ ਦੁਪੱਟਾ। ਰੇਟ ਰਹੂਗਾ ਸਿਰਫ ਸਾਢੇ ਚਾਰ ਸੌ ਰੁਪਏ ਜੀ। ਆ ਲਓ ਜੀ, ਨੈਕਸਟ ਡਿਜ਼ਾਈਨ ਦੇਖੋ, ਇਹਦੇ ਵਿੱਚ ਡਿਜ਼ਾਈਨ ਦੇਖੋ ਕਿੰਨੇ ਸੋਹਣੇ ਨੇ। ਫਰੋਜ਼ੀ ਕਲਰ ਆ ਗਿਆ ਜੀ। ਇਹ ਸਾਰੀ ਹੰਡਰਡ ਪਰਸੈਂਟ ਪਿਓਰ ਕਾਟਨ ਦੀ ਸ਼ਰਟ ਹੈ ਜੀ, ਪਿਓਰ ਕਾਟਨ ਦੀ ਉਹ ਬਾਟਮ ਆ, ਪਿਓਰ ਕਾਟਨ ਦਾ ਹੀ ਦੁਪੱਟਾ, ਕੋਈ ਮਿਕਸਿੰਗ ਵਾਲਾ ਕੰਮ ਨਹੀਂ ਜੀ, ਬ੍ਰਾਂਡਡ ਪੀਸ ਨੇ। ਆ ਲਓ ਜੀ ਬਾਟਮ, ਨੈਕਲਾਈਨ ਚੈੱਕ ਕਰ ਲਓ, ਗੋਟਾ ਪੱਤੀ ਦਾ ਕੰਮ ਕੀਤਾ, ਨਾਲ ਸਮੋਸਾ ਲੈਸ ਲੱਗੀ ਆ ਔਰ ਨੈਕ ਵੀ ਬਹੁਤ ਸੋਹਣਾ ਬਣਿਆ ਹੋਇਆ। ਆ ਲਓ ਜੀ ਦੁਪੱਟਾ, ਖੂਬਸੂਰਤ ਪੀਸ ਜੀ। ਆ ਲਓ ਚੈੱਕ ਕਰੋ ਜੀ, ਨੈਕ ਦੇ ਵਿੱਚ ਕਲਰ ਮਿਲੂਗਾ ਜੀ ਯੈਲੋ ਕਲਰ। ਦੋ ਹੀ ਪੀਸ ਨੇ, ਦੋਨੇ ਪੀਸ ਜ਼ਬਰਦਸਤ ਪੀਸ ਹੈ ਜੀ। ਆ ਲਓ ਜੀ, ਮਸਟਰਡ ਕਲਰ ਆ ਗਿਆ ਜੀ ਪਾਕਿਸਤਾਨੀ ਸਟਾਈਲ ਦੇ ਵਿੱਚ।
ਪੀਸ ਚੈੱਕ ਕਰੋ ਜੀ, ਮਲਟੀ ਸ਼ੇਡ ਪ੍ਰਿੰਟਿੰਗ ਹੈ ਜੀ, ਖੂਬਸੂਰਤ ਪ੍ਰਿੰਟਿੰਗ। ਨੈਕਲਾਈਨ ਦੇਖੋ ਕਿੱਡਾ ਸ਼ਾਨਦਾਰ ਬਣਿਆ ਹੋਇਆ, ਨਾਲ ਉੱਪਰ ਹੈਂਡ ਦਾ ਕੰਮ ਕੀਤਾ ਹੋਇਆ ਜੀ ਨੈਕ ਦੇ ਉੱਪਰ। ਆ ਲਓ ਜੀ ਬਾਟਮ, ਤੇ ਆ ਮਿਲੂਗਾ ਜੀ ਨਾਲ ਦੁਪੱਟਾ। ਖੂਬਸੂਰਤ ਪੀਸ ਹੈ ਜੀ। ਦੁਪੱਟਾ ਦੇਖੋ ਕਿੱਡਾ ਸ਼ਾਨਦਾਰ, multi shade printing, pure cotton ਦਾ ਜੀ ਦੁਪੱਟਾ, ਸਿਰਫ ਸਾਢੇ ਚਾਰ ਸੌ ਰੁਪਏ ਜੀ। ਇੱਕ ਕਲਰ ਮਿਲੂਗਾ ਜੀ ਇਹਦੇ ਚ ਗਾਜਰੀ ਕਲਰ। ਖੂਬਸੂਰਤ ਪੀਸ ਨੇ, ਬਸ ਜਲਦੀ ਜਲਦੀ, ਲੇਟ ਨਹੀਂ ਕਰਨਾ। ਆ ਲਓ ਜੀ, ਇਹ ਸਾਰੇ ਦੋ ਦੋ ਪੀਸ ਹੀ ਨੇ ਮੇਰੇ ਕੋਲੇ। ਖੂਬਸੂਰਤ ਪੀਸ ਜੀ, ਕੀ ਬਾਤ ਹੈ। ਨੈਕਲਾਈਨ ਚੈੱਕ ਕਰੋ, ਕੱਪੜਾ ਬਹੁਤ ਸ਼ਾਨਦਾਰ ਹੈ ਜੀ। ਪਤਾ ਹੀ ਹੈ ਤੁਹਾਨੂੰ Virasat Brand ਦਾ ਕੱਪੜਾ ਵਧੀਆ ਹੁੰਦਾ, ਪਤਾ ਨਹੀਂ ਕਿੰਨਾ ਕੁ ਮਾਲ ਮੈਂ ਵੇਚਤਾ। ਇਹ ਆ ਲਓ ਜੀ ਬਾਟਮ, ਤੇ ਨਾਲ ਆਊਗਾ ਜੀ ਦੁਪੱਟਾ। ਕਿਆ ਬਾਤ ਹੈ, ਦੁਪੱਟਾ ਵੀ ਬਹੁਤ ਸੋਹਣਾ ਦੁਪੱਟਾ ਜੀ, ਪੂਰਾ ਲੰਬਾ ਚੌੜਾ ਦੁਪੱਟਾ। ਇਹ 'ਚ ਇੱਕ ਯੈਲੋ ਕਲਰ ਹੈ ਜੀ ਤੇ ਇੱਕ ਕਲਰ ਮਿਲੂਗਾ ਜੀ ਇਹਦੇ ਵਿੱਚ ਤੁਹਾਨੂੰ ਫਰੋਜ਼ੀ ਕਲਰ। ਬਹੁਤ ਵਧੀਆ ਪੀਸ ਨੇ, ਬਸ ਜਲਦੀ, ਲੇਟ ਨਹੀਂ ਕਰਨਾ। ਆ ਲਓ ਜੀ, ਗ੍ਰੇ ਕਲਰ ਆ ਗਿਆ ਜੀ। ਪਹਿਲਾਂ ਤਾਂ ਨੈਕਲਾਈਨ ਚੈੱਕ ਕਰੋ ਜਰਾ, ਖੂਬਸੂਰਤ ਨੈਕਲਾਈਨ ਬਣਿਆ ਹੋਇਆ, ਪ੍ਰਿੰਟਡ ਹੀ ਮਿਲੂਗੀ ਜੀ ਬਾਟਮ, ਤੇ ਨਾਲ ਮਿਲੂਗਾ ਜੀ ਬਹੁਤ ਵਧੀਆ ਖੂਬਸੂਰਤ ਦੁਪੱਟਾ। ਦੁਪੱਟੇ ਦੀ ਪ੍ਰਿੰਟਿੰਗ ਦੇਖੋ ਕਿੱਡੀ ਸ਼ਾਨਦਾਰ ਆ। ਜਿਹੜੀ ਵੀ ਪੀਸ ਦਊਂਗਾ ਵਧੀਆ ਦਊਂਗਾ, ਹਲਕਾ ਪੀਸ ਨਹੀਂ ਦਊਂਗਾ। ਕਲਰ ਇਹ 'ਚ ਦੋ ਮਿਲਣਗੇ ਜੀ, ਇੱਕ ਆਹ ਵਾਲਾ ਕਲਰ ਹੈ। ਆਹ ਲਓ ਜੀ, ਸਟ੍ਰਾਈਪਸ ਵਾਲਾ ਡਿਜ਼ਾਈਨ ਆ ਗਿਆ। ਨੈਕਲਾਈਨ ਚੈੱਕ ਕਰੋ ਜੀ, ਨੈਕ ਤੇ ਸਾਰੀ ਕਢਾਈ ਕੀਤੀ ਹੋਈ ਹੈ ਜੀ। ਇਹਦੇ ਵਿੱਚ ਵੀ ਥੱਲੇ ਦਾ ਦੇਖੋ ਪੂਰਾ ਨਾਲ ਅੰਬੀ ਵਾਲੀ ਹੈ, ਪੂਰੀ ਪੂਰੀ ਕਢਾਈ ਹੈ ਜੀ। ਦੋ ਕਲਰ ਨੇ, ਦੋਨੇ ਕਲਰ ਦਿਖਾ ਦੂੰਗਾ। ਇੱਕ ਕਲਰ ਮਿਲੂਗਾ ਯੈਲੋ, ਤੇ ਨਾਲ ਦੁਪੱਟਾ ਬਹੁਤ ਸੋਹਣਾ ਖੂਬਸੂਰਤ ਦੁਪੱਟਾ, ਵਾਈਟ ਕਲਰ ਦੇ ਉੱਪਰ ਪ੍ਰਿੰਟਿੰਗ ਹੈ ਸਾਰੀ ਜੀ। ਆ ਲਓ ਦੁਪੱਟਾ ਦੇਖੋ ਜਰਾ, ਖੂਬਸੂਰਤ ਦੁਪੱਟਾ ਜੀ, ਪੂਰਾ ਲੰਬਾ ਚੌੜਾ ਦੁਪੱਟਾ, ਕੋਈ ਛੋਟਾ ਦੁਪੱਟਾ ਨਹੀਂ। ਇੱਕ ਕਲਰ ਮਿਲੂਗਾ ਜੀ ਇਹਦੇ ਵਿੱਚ ਪਿੰਕ ਸ਼ੇਡ। ਕਿਆ ਬਾਤ ਹੈ, ਕਲਰ ਦੇਖੋ ਕਿੱਡਾ ਸ਼ਾਨਦਾਰ ਆ। ਲਓ ਜੀ, ਡਿਜ਼ਾਈਨ ਦੇਖਦੇ ਜਾਓ ਨਾਲ ਨਾਲ। ਨੈਕਲਾਈਨ ਦੇ ਉੱਪਰ ਕਢਾਈ ਹੈ ਜੀ ਸਾਰੀ, ਪ੍ਰਿੰਟਿੰਗ ਚੈੱਕ ਕਰ ਲਓ, ਪੈਚ ਵਰਕ ਦਾ ਕੰਮ ਕੀਤਾ ਹੋਇਆ, ਨਾਲ ਉੱਪਰ ਕਢਾਈ ਕੀਤੀ ਹੋਈ ਆ। ਤੇ ਆਹ ਲਓ ਜੀ, ਨਾਲ ਮਿਲੂਗੀ ਜੀ ਬਾਟਮ, ਪ੍ਰਿੰਟਡ ਹੀ ਬਾਟਮ ਜੀ। ਤੇ ਆਹ ਲਓ ਜੀ ਦੁਪੱਟਾ। ਬਹੁਤ ਸੋਹਣੇ ਪੀਸ ਨੇ ਜੀ, ਕੋਈ ਪੀਸ ਛੱਡਣ ਵਾਲਾ ਨਹੀਂ। ਬਸ ਜਲਦੀ, ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਇੱਕ ਕਲਰ ਮਿਲੂਗਾ ਜੀ ਇਹਦੇ 'ਚ ਮਹਿੰਦੀ ਕਲਰ। ਕਲਰ ਦੋ ਦੋ ਕਲਰ ਆਏ ਨੇ। ਆ ਲਓ ਜੀ, ਵਾਈਟ ਦੇ ਉੱਪਰ ਪ੍ਰਿੰਟਿੰਗ ਦੇਖੋ ਪਹਿਲਾਂ ਤਾਂ, ਕਿਆ ਬਾਤ ਹੈ। ਨੈਕ ਦੇ ਉੱਪਰ ਐਮਬ੍ਰੋਇਡਰੀ ਦੇਖੋ, ਹੈਂਡ ਦਾ ਕੰਮ ਕੀਤਾ ਹੋਇਆ ਜੀ। ਆ ਮਿਲੂਗੀ ਬਾਟਮ, ਤੇ ਨਾਲ ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਸਟ੍ਰਾਈਪਸ ਵਾਲਾ ਦੁਪੱਟਾ ਮਿਲੂਗਾ ਤੁਹਾਨੂੰ। ਪ੍ਰਿੰਟਿੰਗ ਦੇਖੋ ਦੁਪੱਟੇ ਦੀ ਕਿੱਡੀ ਸ਼ਾਨਦਾਰ ਆ। ਆ ਲਓ, ਬਹੁਤ ਵਧੀਆ ਪ੍ਰਿੰਟਿੰਗ ਹੈ ਜੀ। ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਆ। ਇਹ 'ਚ ਕਲਰ ਦੋ ਮਿਲਣਗੇ ਜੀ। ਇੱਕ ਕਲਰ ਮਿਲੂਗਾ ਜੀ ਫਰੋਜ਼ੀ। ਖੂਬਸੂਰਤ ਕਲਰ ਨੇ। ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ। ਨੰਬਰ ਮੇਰੇ ਆਪਣੀ ਸਕਰੀਨ ਦੇ ਉੱਪਰ। ਨੈਕਸਟ ਆਰਟੀਕਲ ਦਿਖਾਊਂਗਾ। ਆ ਲਓ ਜੀ, ਡਾਟਸ ਵਾਲਾ ਡਿਜ਼ਾਈਨ ਆ ਗਿਆ। ਨੈਕ ਲਾਈਨ ਚੈੱਕ ਕਰੋ ਪਹਿਲਾਂ ਤਾਂ, ਖੂਬਸੂਰਤ ਨੈਕ ਲਾਈਨ ਜੀ। ਨਾਲ ਆ ਦੇਖੋ ਗੋਟਾ ਪੱਤੀ ਦਾ ਕੰਮ ਕੀਤਾ ਹੋਇਆ, ਨਾਲ ਡਾਇਮੰਡ ਦਾ ਕੰਮ ਕੀਤਾ ਹੋਇਆ ਜੀ ਇਹਦੇ ਉੱਪਰ। ਪ੍ਰਿੰਟਿੰਗ ਬਹੁਤ ਸ਼ਾਨਦਾਰ ਹੈ, ਡਾਟਸ ਬਣੇ ਆ। ਬੋਟਲ ਗ੍ਰੀਨ ਕਲਰ ਦਾ ਦੇਖੀਏ ਪ੍ਰਿੰਟਿੰਗ ਹੈ ਸਾਰੀ ਦੀ ਸਾਰੀ, ਨਾਲ ਸਟ੍ਰਾਈਪਸ ਵਾਲੀ ਬਾਟਮ ਮਿਲੂਗੀ। ਇਹ ਨੇ ਜੀ ਹੰਡਰਡ ਪਰਸੈਂਟ ਪਿਓਰ ਕਾਟਨ ਦੇ ਸੂਟ ਨੇ। ਕਾਟਨ ਦੀ ਉਹ ਬਾਟਮ ਹੈ ਜੀ, ਕਾਟਨ ਦੀ ਹੀ ਨਾਲ ਮਿਲੂਗਾ ਤੁਹਾਨੂੰ ਦੁਪੱਟਾ। ਔਰ ਦੁਪੱਟਾ ਚੈੱਕ ਕਰੋ ਕਿੱਡਾ ਸ਼ਾਨਦਾਰ, ਪੂਰਾ ਲੰਬਾ ਚੌੜਾ ਦੁਪੱਟਾ ਰਹੂਗਾ, ਕੋਈ ਛੋਟਾ ਦੁਪੱਟਾ ਨਹੀਂ। ਇਹ 'ਚ ਕਲਰ ਮਿਲ ਹੈਗੇ ਨੇ ਜੀ ਤਿੰਨ। ਆ ਲਓ ਜੀ, ਮਸਟਰਡ ਯੈਲੋ ਤੇ ਇੱਕ ਕਲਰ ਮਿਲੂਗਾ ਜੀ ਨੇਵੀ ਬਲੂ। ਤਿੰਨ ਕਲਰ ਨੇ, ਤਿੰਨੇ ਹੀ ਕਲਰ ਜ਼ਬਰਦਸਤ ਹੈ ਜੀ। ਆ ਲਓ ਜੀ, ਨੈਕਸਟ ਡਿਜ਼ਾਈਨ ਦੇਖੋ, ਬਲੈਕ ਐਂਡ ਵਾਈਟ ਆ ਗਿਆ ਜੀ। ਡਿਜ਼ਾਈਨਿੰਗ ਦੇਖੋ, ਬਾਟਕਾ ਸਟਾਈਲ ਪ੍ਰਿੰਟਿੰਗ ਹੈ ਜੀ। ਨੈਕ ਲਾਈਨ ਦੇ ਉੱਪਰ ਮਿਰਰ ਦਾ ਕੰਮ ਕੀਤਾ ਹੋਇਆ। ਜਿਹੜੇ ਕਲਰ ਦਾ ਦੇਖੋ ਉੱਪਰ ਨੈਕ ਦੇ ਵਿੱਚ ਮਸਟਰਡ ਕਲਰ ਹੈ ਤੇ ਇਹਦੇ ਨਾਲ ਤੁਹਾਨੂੰ ਮਸਟਰਡ ਕਲਰ ਦੀ ਡਾਟਸ ਵਾਲੀ ਮਿਲੂਗੀ ਜੀ ਬਾਟਮ ਤੇ ਨਾਲ ਪ੍ਰਿੰਟਡ ਹੀ ਮਿਲੂਗਾ ਜੀ ਦੁਪੱਟਾ। ਕੀ ਬਾਤ ਹੈ, ਖੂਬਸੂਰਤ ਪੀਸ ਜੀ। ਕਲਰ ਦਿਖਾਊਂਗਾ, ਮਨ ਖੁਸ਼ ਹੋ ਜਾਊਗਾ ਤੁਹਾਡਾ ਕਲਰ ਦੇਖ ਕੇ। ਆ ਲਓ, ਇੱਕ ਕਲਰ ਮਿਲੂਗਾ ਜੀ ਪੀਕੌਕ। ਨੈਕ ਦੇ ਉੱਪਰ ਦੇਖੋ ਪੀਕੌਕ ਕਲਰ ਦੀ ਪ੍ਰਿੰਟਿੰਗ ਹੈ ਜੀ, ਬਾਟਕਾ ਪ੍ਰਿੰਟਿੰਗ, ਨਾਲ ਪੀਕੌਕ ਕਲਰ ਦੀ ਮਿਲੂਗੀ ਡਾਟਸ। ਇੱਕ ਕਲਰ ਮਿਲੂਗਾ ਜੀ ਚੈਰੀ ਜਿਹਾ ਕਲਰ ਆ, ਨਾਲ ਉਸੇ ਤਰ੍ਹਾਂ ਹੀ ਚੈਰੀ ਕਲਰ ਦੀ ਮਿਲੂਗੀ ਜੀ। ਆ ਲਓ ਜੀ ਬਾਟਮ। ਖੂਬਸੂਰਤ ਪੀਸ, ਤਿੰਨ ਕਲਰ ਨੇ, ਤਿੰਨੇ ਕਲਰ ਜ਼ਬਰਦਸਤ ਹੈ ਜੀ। ਬਸ ਜਲਦੀ ਤੋਂ ਜਲਦੀ, ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ। ਆ ਲਓ ਜੀ, ਖੂਬਸੂਰਤ ਪੀਸ ਜੀ। ਨੈਕ ਲਾਈਨ ਚੈੱਕ ਕਰੋ ਜੀ, ਖੂਬਸੂਰਤ ਨੈਕ ਲਾਈਨ ਜੀ, ਟੈਸਲ ਲੱਗਿਆ ਨੈਕ ਦੇ ਉੱਪਰ, ਨਾਲ ਲਹਿਰੀ ਵਾਲਾ ਡਿਜ਼ਾਈਨ ਹੈ। ਤਿੰਨ ਵਾਰੀ ਮਾਲ ਲਿਆ ਕੇ ਵੇਚੇ, ਸਾਰਿਆਂ ਨਾਲੋਂ ਪਹਿਲਾਂ ਸੇਲ ਹੁੰਦੀ ਹੈ ਇਹਦੀ। ਆ ਲਓ ਬਾਟਮ ਤੇ ਆ ਲਓ ਜੀ ਇਹਦਾ ਦੁਪੱਟਾ।
ਹਾਂ ਉੱਥੇ
ਦੁਪੱਟਾ ਦਿਖਾਊਂਗਾ, ਬਹੁਤ ਖੂਬਸੂਰਤ ਦੁਪੱਟਾ ਜੀ।
ਜਲੰਧਰ ਜਾਂਦੇ।
ਮੈਂ ਪੂਰਾ ਖੋਲ ਕੇ ਦਿਖਾਉਣਾ ਤੁਹਾਨੂੰ ਮੈਂ ਦੁਪੱਟਾ। ਇਹ ਸੈਲਫ ਲਾਈਨਿੰਗ ਜੀ ਬਣੀ ਹੋਈ ਹੈ ਪਿਓਰ ਕਾਟਨ ਦੇ ਉੱਪਰ, ਉਹਦੇ ਉੱਪਰ ਪ੍ਰਿੰਟਿੰਗ ਕੀਤੀ ਹੋਈ ਆ। ਆ ਲਓ ਜੀ, ਦੁਪੱਟਾ ਚੈੱਕ ਕਰੋ, ਖੂਬਸੂਰਤ ਦੁਪੱਟਾ ਜੀ।
ਠੀਕ ਹੈ। ਦੋ ਦੋ ਕੀ ਕਿਹੜਾ ਕਿਹੜਾ?
ਦੁਪੱਟੇ ਦੀ ਲੈਂਥ ਦੇਖੋ ਕਿੱਡੀ ਹੈ, ਪੂਰੀ ਲੈਂਥ ਹੈ ਜੀ।
ਹਾਂ, ਠੀਕ ਆ।
ਇਹਦੇ ਚ ਕਲਰ ਚੈੱਕ ਕਰ ਲਓ ਜੀ।
ਹਾਂ ਹਾਂ।
ਇੱਕ ਕਲਰ ਮਿਲੂਗਾ ਜੀ ਮਸਟਰਡ ਤੇ ਇੱਕ ਕਲਰ ਮਿਲੂਗਾ ਜੀ ਲਵੈਂਡਰ ਸ਼ੇਡ ਜੀ ਤੇ ਇੱਕ ਕਲਰ ਮਿਲੂਗਾ ਜੀ ਪਿੰਕਿਸ਼ ਹੈ ਜੀ, ਡਾਰਕ ਪਿੰਕਿਸ਼ ਕਲਰ ਆ।
ਅੱਛਾ, ਠੀਕ। ਠੀਕ।
ਚਾਰ ਕਲਰ ਨੇ, ਚਾਰੇ ਕਲਰ ਜ਼ਬਰਦਸਤ ਹੈ ਜੀ। ਬਸ ਜਲਦੀ ਜਲਦੀ, ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ। ਆ ਲਓ ਜੀ, ਪਾਕਿਸਤਾਨੀ ਸਟਾਈਲ ਆ ਗਿਆ। ਕਲਰ ਚੈੱਕ ਕਰ ਲਓ, ਖੂਬਸੂਰਤ ਕਲਰ ਜੀ। ਪੂਰੀ ਫਰੰਟ ਦੇ ਉੱਪਰ ਸਰੋਸਕੀ ਦਾ ਕੰਮ ਕੀਤਾ ਔਰ ਪ੍ਰਿੰਟਿੰਗ ਦੇਖੋ ਕਿੱਡੀ ਜ਼ਬਰਦਸਤ ਪ੍ਰਿੰਟਿੰਗ ਹੈ। Virasat Brand ਹੈ। ਆ ਲਓ ਜੀ, ਇਹਦੇ ਨਾਲ ਮਿਲੂਗੀ ਜੀ ਬਾਟਮ ਪਲੇਨ ਤੇ ਇਸੇ ਤਰ੍ਹਾਂ ਹੀ ਪ੍ਰਿੰਟਡ ਮਿਲੂਗਾ ਜੀ ਦੁਪੱਟਾ। ਖੂਬਸੂਰਤ ਦੁਪੱਟਾ ਜੀ। ਦੁਪੱਟਾ ਚੈੱਕ ਕਰੋ ਜਰਾ, ਪ੍ਰਿੰਟਿੰਗ ਦੇਖੋ ਦੁਪੱਟੇ ਦੀ, ਪੂਰਾ ਲੰਬਾ ਚੌੜਾ ਦੁਪੱਟਾ। ਇੱਕ ਇਹਦੇ ਵਿੱਚ ਕਲਰ ਮਿਲੂਗਾ ਜੀ ਤੁਹਾਨੂੰ ਗ੍ਰੇ ਕਲਰ ਜੀ ਇੱਕ ਪਿਸਤਾ ਜਿਹਾ ਕਲਰ ਹੈ ਜੀ, ਇੱਕ ਪਿੰਕਿਸ਼ ਕਲਰ ਹੈ। ਚਾਰ ਕਲਰ ਨੇ, ਚਾਰੇ ਹੀ ਕਲਰ ਜ਼ਬਰਦਸਤ ਨੇ। ਬਸ ਜਲਦੀ ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ। ਅੱਜ ਦੀ ਵੀਡੀਓ ਦਾ ਆਖਰੀ ਸੂਟ ਸੀ। ਹੁਣ ਆਪਾਂ ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਬਾਏ।